ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਆਪਣਾ ਜੋ Raka bull ਦਾ ਬੱਚਾ ਰੱਖਿਆ ਹੋਇਆ ਸੀ, ਉਹ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ, ਜੋ ਕਿ ਮੈਂ ਆਪਣੇ ਘਰੇ ਲਗਾਤਾਰ ਮਿਹਨਤ ਕਰ ਰਿਹਾ ਸੀ। 6-7 ਸਾਲ ਦੀ ਮਿਹਨਤ ਇਨਸਾਨ ਦੇ ਪੱਲੇ ਉਸ ਟਾਈਮ ਪੈਂਦੀ ਆ ਜਿਸ ਟਾਈਮ ਉਸ ਦਾ ਕੋਈ ਵੀ ਪਸ਼ੂ ਧਨ ਉੱਚੇ ਲੈਵਲ ਤੇ ਵਿਕਰੀ ਹੋਏ ਜਾਂ ਕੋਈ ਉਸ ਨੂੰ ਪੰਚਾਇਤ ਲੈ ਕੇ ਜਾਏ। ਅਸੀਂ ਅੱਜ ਤੱਕ ਹਰਿਆਣੇ 'ਚੋਂ ਹੀ ਮੱਝਾਂ ਲੈ ਕੇ ਆਏ ਹਾਂ ਤੇ ਨਾ ਕਿ ਵੀਰ ਪੰਜਾਬ 'ਚੋਂ ਹਰਿਆਣੇ 'ਚ ਜਾਂਦੀਆਂ ਦੇਖੀਆਂ ਕਿਸੇ ਨੇ। ਅੱਜ ਵੀਰੇ ਮੇਰੀ ਛਾਤੀ ਮਾਣ ਨਾਲ ਚੌੜੀ ਹੋ ਰਹੀ ਹੈ ਕਿ ਜੋ ਮੇਰਾ ਬੁੱਲ ਆ, ਅੱਜ ਆਪਣੇ ਕੋਲੇ ਇੱਕ ਪੰਚਾਇਤ ਹਰਿਆਣੇ 'ਚੋਂ ਆਈ ਆ, ਜ਼ਿਲ੍ਹਾ ਸਰਸਾ, ਤਹਿਸੀਲ ਰਾਣੀਆਂ, ਗਾਉਂ ਮਹਿਮਦਪੁਰੀਆ, ਜੋ ਕਿ ਪੰਚਾਇਤ ਆਈ ਸੀ, ਪੰਚਾਇਤ ਨੂੰ ਬੁੱਲ ਦਿੱਤਾ। ਜੋ ਵੀ ਇਹ ਆਪਣੇ ਤੁਹਾਡੇ ਸਾਹਮਣੇ ਪੰਚਾਇਤ ਦੇ ਪੰਚ, ਸਰਪੰਚ, जो भी गांव के आदमी हैं जो सामने खड़े हैं, आप इनसे जानकारी लेना। भाई साहब, ਸਤਿ ਸ੍ਰੀ ਅਕਾਲ। भाई साहब, आप एक चीज़ बताइए सर, आपको कटड़ा कहाँ से पता लगा और कितने रेट में लेके जा रहे हो? क्या आपसे मैंने रेट मांगा या नहीं मांगा, वो आप अपनी जानकारी जरूर देना। ਸਤਿ ਸ੍ਰੀ ਅਕਾਲ भाई साहब।
ये डॉक्टर अंसार से हमारे को पता चला कि ये कटड़ा वहाँ खड़ा है, वहाँ से जाके ले आओ आप। यहाँ आके हमने पूछा पंचायत के लिए चाहिए, तो सरदार जी ने हमारे से कुछ नहीं मांगा कि पंचायत के लिए ऐसे ही दे दूंगा। हम मान सम्मान के लिए सरदार जी ने जो मेहनत की है उसके लिए हम 1 लाख रुपया सरदार जी को हम देने जा रहे हैं।
ठीक है जी। अभी आप सभी आदमी, अंकल जी, आप भी बताइए, आपको कैसा महसूस हुआ अपने घर में और पशुओं को देखकर कैसा महसूस हुआ?
मन्ने बढ़िया लगे भी, ठीक है, ठीक चराई करेड़ी है, ठीक है कटो।
हाँ जी सर, आपको हमारे जो पशु, दूसरे पशु धन वो भी है, अंकल जी आप भी बताइए सर।
बढ़िया। बहुत अच्छा है जी।
अच्छा सर।
आपका ये काम देख के बहुत अच्छा लगा हमें।
हाँ जी सर, अभी आप एक चीज़ ज़रूर क्लियर कर दो सर, भी मैंने आपसे कुछ मांगा तो नहीं सर, आप अपने मन से देकर जा रहे हो?
हाँ, हमसे कुछ नहीं मांगा हमने।
ਦੋਸਤੋ, ਇਹਦੇ ਨਾਲ ਮੇਰਾ ਮਾਣ ਨਹੀਂ ਵਧਿਆ, ਇਹਦੇ ਨਾਲ ਮੇਰੇ ਪਿੰਡ ਦਾ ਵੀ ਮਾਣ ਵਧਿਆ ਤੇ ਨਾਲ ਹੀ ਮੇਰੇ ਜ਼ਿਲ੍ਹੇ ਦਾ ਮਾਣ ਵਧਿਆ ਤੇ ਜ਼ਿਲ੍ਹੇ ਤੋਂ ਉੱਪਰ ਪੂਰੇ ਪੰਜਾਬ ਦਾ ਮਾਣ ਮਹਿਸੂਸ ਹੋਇਆ ਕਿ ਜੋ ਕਿ ਹਰਿਆਣੇ ਦੀ ਗਰਾਮ ਪੰਚਾਇਤ ਆਪਣਾ ਬੁੱਲ ਲੈ ਕੇ ਗਈ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਜੋ ਵੀ ਪਸ਼ੂ ਪਾਲਕ ਦੇ ਘਰੇ ਪਾਲਿਆ ਹੋਇਆ ਪਸ਼ੂ ਆ, ਉਸ ਦੀ ਚੰਗੀ ਤੋਂ ਚੰਗੀ ਕੀਮਤ ਮਿਲੇ ਤੇ ਹਰ ਇੱਕ ਦਾ ਬਸ।